ਨਾਮ ਜਪ ਲੈ ਗੁਰੂਆਂ ਦਾ, ਸਾਰੀ ਦੁਨੀਆ ਬੇਗਾਨੀ। ਸੱਚਾ ਨਾਮ ਜਪ ਪ੍ਰਾਣੀ, ਸੁਬਾ ਨਾਮ ਜਪ ਪ੍ਰਾਣੀ। ਕਹਿੰਦਾ, ਮਾਤਾ ਪਿਤਾ ਭੈਣ ਭਾਈ ਸਭੇ ਮਤਲਬ ਦੇ ਯਹਾਂ, ਉਹ ਜਦੋਂ ਨਿਕਲੇ ਪਰਾਨ ਤੈਨੂੰ ਕੱਢਣਗੇ ਬਾਹਰ। ਉਹ ਬੰਦਿਆ ਤੈਨੂੰ ਨੀ ਰੋਂਦੇ, ਤੇਰੇ ਸੁੱਖਾਂ ਨੂੰ ਏ ਰੋਂਦੇ। ਉਹ ਬੰਦਿਆ ਤੈਨੂੰ ਨੀ ਰੋਂਦੇ, ਤੇਰੇ ਸੁੱਖਾਂ ਨੂੰ ਏ ਰੋਂਦੇ। ਧੀਆਂ ਪੁੱਤ ਤੇ ਜਨਾਨੀ, ਨਾਮ ਜਪ ਲੈ ਗੁਰੂਆਂ ਦਾ, ਸਾਰੀ ਦੁਨੀਆ ਬੇਗਾਨੀ। ਸੁਬਾ ਨਾਮ ਜਪ ਪ੍ਰਾਣੀ। ਮਤਲਬ ਸੁਬਾ ਸੁਬਾ ਸੁਣਾਵਾਂਗੇ ਤੁਹਾਨੂੰ ਇੱਥੇ ਆਈ।
ਠੀਕ ਹੈ, ਠੀਕ ਹੈ।